ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਖਨਾਲ ਕਲਾਂ ਪਿੰਡ ਦੀ ਸੰਗਤ ਹਰੀਕੇ ਪੱਤਨ ਦੇ ਲਾਗੇ ਦੇ ਪਿੰਡਾਂ ਦੇ ਵਿੱਚ ਡੀਜ਼ਲ ਦੀ ਸੇਵਾ ਸ਼ੁਰੂ ਕਰੀ ਹੈ। ਅੱਜ ਉਹ ਸਾਰੀ ਸੰਗਤ ਖੜੀ ਹੈ ਜੀ ਖਨਾਲ ਕਲਾਂ ਦੀ। ਬਹੁਤ ਬਹੁਤ ਧੰਨਵਾਦ ਖਨਾਲ ਪਿੰਡ ਦੇ ਸਾਰੇ ਹੀ ਪਿੰਡ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਡੀਜ਼ਲ ਦੀ ਸੇਵਾ ਸਟਾਰਟ ਕਰਤੀ ਜੀ। ਪਰਚੀਆਂ ਤੇ ਵਾਰੀ-ਵਾਰੀ ਪਰਚੀ ਤੇ ਡੀਜ਼ਲ ਦਿੱਤਾ ਜਾ ਰਿਹਾ ਜੀ। ਉਧਰੋਂ ਪਰਚੀਆਂ ਕੱਟ ਕੇ ਆਉਂਦੀਆਂ ਨੇ। ਇੱਥੇ ਸਾਡੇ ਸੇਵਾਦਾਰ ਪਰਚੀਆਂ ਫੜ ਕੇ ਡੀਜ਼ਲ ਦੀ ਸੇਵਾ ਕਰ ਰਹੇ ਹਨ। ਸੰਗਤ ਸਾਰੀ ਇਕੱਠੀ ਹੋ ਗਈ ਹੈ ਜੀ। ਬਹੁਤ ਬਹੁਤ ਧੰਨਵਾਦ ਖਨਾਲ ਪਿੰਡ ਦੇ ਨਿਵਾਸੀਆਂ ਦਾ। ਇਹ 'ਚ ਅੱਸੀ ਲੀਟਰ ਪਾਉਣਾ ਜੀ? ਓਕੇ ਜੀ।